ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਰਾਜਾ ਸਾਂਸੀ ਤੋਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ। ਅੱਜ ਤਿੰਨ ਪਸ਼ੂ ਆ, ਕੁਝ ਪਸ਼ੂ ਜਿਹੜੇ ਆ ਸੱਜਰ ਸੂਏ ਆ ਤੇ ਕੁਝ ਤੋਕੜ ਗੱਭਣ, ਤੇ ਇੱਕ ਜਿਹੜੀ ਝੋਟੀ ਗੱਭਣ ਤਿਆਰ ਆ ਵੀਰ ਦੇ ਕੋਲ।
ਕੁਝ ਆਉਣ ਤੋਂ ਪਹਿਲਾਂ ਸੇਲ ਹੋ ਗਏ ਆ ਦੋ ਤੋਂ।
ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਫੋਨ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਜੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ। ਤੇ ਕਿੰਨੇ ਪਸ਼ੂ ਜੀ ਅੱਜ?
ਹਾਂਜੀ, ਅੱਜ ਵੀਰ ਜੀ ਪਸ਼ੂ ਪੰਜ, ਦੋ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਏ ਆ।
ਠੀਕ ਹੈ ਵੀਰ ਜੀ, ਤੇ ਕਿੱਧਰੋਂ ਕਰੀਏ ਸ਼ੁਰੂਆਤ?
ਹਾਂਜੀ, ਇਧਰੋਂ ਹੀ ਕਰੋ ਭਾਜੀ, ਝੋਟੀ ਨੂੰ ਇਧਰੋਂ ਵਿਖਾਓ ਨਾਣਾ ਨੂਣਾ ਕੋਲੇ ਵਿੱਚ।
ਲਓ ਜੀ, ਕਰੋ ਜੀ ਚੈੱਕ। ਕੀ ਡਿਟੇਲ ਜੇ ਦੀ ਬਾਕੀ ਦੀ?
ਦੂਜਾ ਸੂਆ ਝੋਟੀ ਭਾਜੀ, ਟੁੱਕੀ ਤਿਆਰ, ਥਣ ਲੇਵੇ ਤੇ ਕੈਮਰਾ ਮਾਰੋ।
ਲਓ ਜੀ, ਕਰੋ ਜੀ ਚੈੱਕ। ਥਣ ਲੇਵਾ ਬਹੁਤ ਹੀ ਸੋਹਣਾ ਥਣ ਲੱਗਾ ਕਰਮ ਵਾਲੀ ਨੂੰ, ਤੇ ਲੇਵਾ ਵੀ ਜਿਹੜਾ ਚੰਗਾ ਤੇ ਠੰਡੀ ਸੀਲ ਆ।
ਸੀਲ ਸਲੱਕ ਬਹੁਤ ਜ਼ਿਆਦੀ ਝੋਟੀ ਵੀਰ ਜੀ ਆਪ।
ਤੇ ਸੂਆ ਦੂਸਰਾ ਵੀਰ ਜੀ,
ਦੂਜਾ ਸੂਆ, ਦੇਣ ਭਾਜੀ ਹਫਤਾ ਲੈ ਜੇ, ਦਸ ਲੈ ਜੇ।
ਵੀਰ ਕਹਿੰਦਾ ਕਿ ਜਿਹੜਾ ਹਫਤਾ ਵੀ ਖੜ ਸਕਦੀ ਹੈ ਤੇ ਦਸ ਦਿਨ ਵੀ ਅਜੇ ਖੜ ਸਕਦੀ ਆ। ਤੇ ਬਾਕੀ ਜਿਹੜਾ ਮੱਥਾ ਹੈ ਉਹ ਬੱਲਾ ਆ ਗਿਆ। ਝੋਟੀ ਜਿਹੜੀ ਆ ਚੰਗੀ ਆ, ਕੱਦ ਝੋਟੀ ਦਾ ਚੰਗਾ ਤੇ ਬਾਕੀ ਬੱਲੇ ਮੱਥੇ ਦੀ ਆ ਤੇ ਅੱਖ ਮਣਕੀ ਆ ਤੇ ਸਿੰਗ ਸੁੰਗ ਵੀ ਸੋਹਣਾ ਲੱਗਾ ਹੈ।
ਚੱਡੇ ਕੀ ਮਾਰਾ ਹੈ।
ਤੇ ਥਣ ਭਾਂਡਾ ਜਿਹੜਾ ਹੈਗਾ ਉਹ ਤੇ ਤੁਹਾਡੇ ਸਾਹਮਣੇ ਹੀ ਆ ਕਿ ਖੁੱਲਾ ਥਣ ਭਾਂਡਾ, ਬਾਕੀ ਥਣਾਂ ਦਾ ਸਾਈਜ਼ ਵੀ ਚੰਗਾ ਤੇ ਗੈਪ ਵੀ ਚੰਗਾ ਜੇ।
ਮਾਨੀ ਬੜੀ ਭਾਜੀ ਝੋਟੀ, ਅਜੇ ਦਿਨ ਦਾ ਖੜਦੀ ਆ, ਥੋੜਾ ਜਿਹਾ ਡਰਦੀ ਆ ਕੈਮਰੇ ਤੋਂ।
ਠੀਕ ਹੈ ਵੀਰ ਜੀ, ਥੋੜਾ ਜਿਹਾ ਝੋਟੀ ਡਰਦੀ ਆ ਤੇ ਬਾਕੀ ਵੀਰ ਕਹਿੰਦਾ ਕਿ ਜਿਹੜੇ ਦਿਨ ਅਜੇ ਦਾ ਖੜਦੀ ਆ ਤੇ ਬਣ ਚੰਗੀ ਜਾਊਗੀ। ਤੇ ਥਣ ਥੁਣ ਬਹੁਤ ਹੀ ਸੋਹਣਾ ਲੱਗਾ। ਤੇ ਕਿੰਨਾ ਕੁ ਦੁੱਧ ਭਰਿਆ ਪਹਿਲੇ ਸੂਏ ਵੀਰ ਜੀ ਨੇ?
ਚੰਗੀ ਸੋਹਣੀ ਝੋਟੀ। ਪਹਿਲੇ ਸੂਏ ਦਸ ਕਿਲੋ ਦਿੱਤਾ ਇਹ ਭਾਜੀ, ਯਾਰ ਭਾਵੇਂ ਗਿਆਰਾਂ ਚੋਂ ਆਵੇ, ਬਾਰਾਂ ਚੋਂ ਆਵੇ, ਅਗਲੇ ਦੀ ਸੇਵਾ ਜੀ।
ਲਓ ਜੀ, ਵੀਰ ਕਹਿੰਦਾ ਕਿ ਦਸ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਚਵਾਇਆ ਤੇ ਐਰਕੀ ਕੋਈ ਗਿਆਰਾਂ ਵੀ ਚੋ ਸਕਦਾ ਤੇ ਬਾਰਾਂ ਵੀ ਸਾਂਭ ਦੇ ਸਿਰ ਤੇ ਆ।
ਲੇਵਾ ਵੇਖੋ ਝੋਟੀ ਦਾ।
ਤੇ ਰੇਟ ਵੀਰ ਜੀ ਇਹਦਾ ਕੀ ਕਰ ਦੇਣਾ ਜੀ?
ਰੇਟ ਵੀਰ ਜੀ ਅੱਸੀ ਪਚਾਸੀ ਦਾ ਮਰਜ਼ੀ ਮੰਗੀ, ਪਝੱਤਰ ਹਜ਼ਾਰ ਦੀ ਝੋਟੀ ਦੇਣੀ ਆ।
ਬਸ ਪਝੱਤਰ ਹਜ਼ਾਰ ਦੀ ਕਰ ਦੋ, ਮੈਂ ਤਾਂ ਨਾ ਥੋੜਾ ਬਹੁਤਾ ਹੋਰ।
ਹਾਂਜੀ, ਤੇ ਕਰਨਾ ਮਾਣ ਵੀਰ ਜੀ ਤਿੰਨ ਹਜ਼ਾਰ ਕਿਰਾਇਆ ਛੱਡਦਾ ਹੈ, ਬਹੱਤਰ ਹਜ਼ਾਰ ਦੀ ਝੋਟੀ ਦੇ।
ਲਓ ਜੀ, ਬਹੱਤਰ ਹਜ਼ਾਰ ਦੀ, ਬਿਲਕੁਲ ਹੀ ਨਿੱਕਾ ਜਿਹਾ ਰੇਟ ਤੇ ਬਿਲਕੁਲ ਜਾਇਜ਼ ਰੇਟ ਆ ਝੋਟੀ ਦੇ ਹਿਸਾਬ ਨਾਲ।
ਛੋਟਾ ਮੁੱਲ ਆ ਵੀਰ ਜੀ, ਭਾਵੇਂ ਕੋਈ ਖੜ ਕੇ ਵੇਚ ਲੈ, ਲੇਵੇ ਲੂਵੇ ਤੇ ਮਾਰੋ ਕੈਮਰਾ।
ਬਾਕੀ ਕੋਈ ਵਪਾਰੀ ਭਰਾ ਵੀ ਖਰੀਦ ਸਕਦਾ ਹੈ ਤੇ ਜਿਹੜਾ ਚਾਹ ਪਾਣੀ ਆ ਚੰਗਾ ਦੇ ਸਕਦੀ ਵਪਾਰੀ ਭਰਾ ਨੂੰ।
ਤਿਆਰ ਚੰਗੀ ਹੋਣ ਰਹੀ ਆ।
ਬਾਕੀ ਤੂੜੀ ਤਾੜੀ ਦੀ ਸ਼ੌਕੀਨ ਹੈ, ਚੈੱਕ ਕਰ ਸਕਦੇ। ਤੇ ਦੂਜੇ ਨੰਬਰ ਤੇ ਵੀਰ ਜੀ,
ਇਹਦੀ ਵਿਖਾਓ ਵੀਰ ਜੀ ਅੱਗੋਂ ਮਿਲਕ ਵੈਨ, ਚਾਰ ਕਿਲੋ ਦੁੱਧ, ਚੌਂ ਮਹੀਨੇ ਦੀ ਚੈੱਕ ਪਾਸ ਆਪਾਂ ਕਰਾਈ ਆ।
ਲਓ ਜੀ, ਇਹ ਆ ਗਈ ਜੇ ਤੋਕੜ ਗੱਭਣ ਆ ਗਈ ਜੇ।
ਆਪਣੇ ਘਰ ਖੜੇ ਕੋਈ ਵੀਰ ਪੰਜਾਂ ਦਿਨਾਂ ਦੇ ਵਿੱਚ ਵਿੱਚ ਚਵਾ ਲੇ।
ਤੇ ਵੀਰ ਜੀ ਇਹ ਕਿੰਨਵਾਂ ਸੂਆ ਸੂਈ ਤੇ ਕਿੰਨਵਾਂ ਗਾਂ ਸੂਣਾ ਇਹਨੇ?
ਸੂਆ ਵੀਰ ਜੀ ਦੂਜਾ ਸੂਈ, ਤੀਜੇ ਦੀ ਗੱਭਣ ਜੀ।
ਠੀਕ ਹੈ ਵੀਰ ਜੀ, ਤੀਜੇ ਸੂਏ ਲਈ ਜਿਹੜੀ ਗੱਭਣ ਹੈ ਚੌਂ ਮਹੀਨਿਆਂ ਦੀ ਵੀਰ ਜੀ।
ਹਾਂਜੀ, ਚੈੱਕ ਪਾਸ ਵੀਰ ਜੀ, ਪੰਜਾਂ ਦਿਨਾਂ ਦੀ ਗਰੰਟੀ, ਕੋਈ ਵੀਰ ਭਰਾ ਖੜ ਕੇ ਆਪਣੀ ਤਸੱਲੀ ਕਰਾ ਲੇ।
ਲਓ ਜੀ, ਚਾਰ ਮਹੀਨੇ ਦੀ ਜਿਹੜੀ ਵੀਰ ਕਹਿੰਦਾ ਕਿ ਚੈੱਕ ਪਾਸ ਆ ਤੇ ਗਰੰਟੀ ਪੰਜਾਂ ਦਿਨਾਂ ਦੀ ਦਵਾਂਗੇ।
ਚੋਣ ਚਵਾ ਭਾਜੀ ਇੱਕ ਨੰਬਰ ਲੱਗਾ ਜੇ ਮੈਂ ਨੂੰ।
ਚੋਣ ਚਵਾ ਵੀਰ ਕਹਿੰਦਾ ਕਿ ਇੱਕ ਨੰਬਰ ਲੱਗਾ। ਮੌਕੇ ਤੇ ਦੁੱਧ ਕਿੰਨਾ ਦੱਸਿਆ ਜੀ?
ਮੌਕੇ ਤੇ ਦੁੱਧ ਚਾਰ ਕਿਲੋ ਜੇ ਵੀਰ ਜੀ ਹੁਣ।
ਚਾਰ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ ਤੇ ਚਾਰ ਮਹੀਨੇ ਦੀ ਚੈੱਕ ਪਾਸ ਆ। ਤੇ ਵੀਰ ਕਹਿੰਦਾ ਕਿ ਪੰਜਾਂ ਦਿਨਾਂ ਦੀ ਫੁੱਲ ਗਰੰਟੀ ਦਵਾਂਗੇ। ਵੀਰ ਕੋਈ ਆਪਣੇ ਘਰ ਖੜ ਕੇ ਚੈੱਕ ਕਰਾਵੇ, ਕੋਈ ਸਾਡੇ ਘਰ ਚੈੱਕ ਕਰਾ ਲੇ।
ਤੇ ਰੇਟ ਵੀਰ ਕਹਿੰਦਾ ਕਿ ਇਹਦਾ ਬਿਲਕੁਲ ਹੀ ਜਾਇਜ਼ ਕਰ ਦੇਣਾ ਆ। ਲਾਗੇ ਤੋਂ ਥਣਾ ਦਾ ਜਿਹੜਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ। ਵੀਰ ਜੀ, ਮਿਲਦੀ ਕਿੱਦਾਂ ਜੇ ਹੁਣ?
ਹਣ ਮਿਲਦੀ ਵੀਰ ਜੀ ਉੱਥੇ ਦੇ ਪਹਾੜੇ ਤੇ ਮਿਲੀ ਜੇ, ਸਾਡੇ ਕੋਲ ਆ ਕੇ ਟੀਕਾ ਲੈ ਸਕਦੀ ਆ, ਤੁਹਾਨੂੰ ਪਤਾ ਉੱਪਰੇ ਥਾਂ ਪਸ਼ੂ ਕਰਦਾ ਹੈ।
ਬਿਲਕੁਲ ਜੀ। ਲਓ ਜੀ, ਤੋਕੜ ਗੱਭਣ ਪਸ਼ੂ ਆ, ਟੀਕਾ ਵੀ ਲੈ ਸਕਦਾ, ਬਾਕੀ ਜਦੋਂ ਜੀ ਚਾਲ ਆ ਗਿਆ ਹੋ ਸਕਦਾ ਪਹਾੜੇ ਤੇ ਮਿਲੀ ਜਾਵੇ।
ਪਿੰਡੇ ਵਾਲੂਆ ਵਿਖਾ ਦੋ।
ਤੇ ਰੇਟ ਵੀਰ ਜੀ ਇਹਦਾ ਆਪਾਂ ਕੀ ਕਰਨਾ?
ਵੱਡੀ ਮੈਂ ਆ ਭਾਈ, ਸੱਜਰ ਦੁੱਧ ਚੌਦਾਂ ਪੰਦਰਾਂ ਕਿਲੋ ਭਰਦੀ ਰਹੀ ਏ।
ਠੀਕ ਵੀਰ ਜੀ, ਠੀਕ ਹੈ।
ਹਾਂਜੀ।
ਲਓ ਜੀ, ਰਿਕਾਰਡ ਜਿਹੜਾ ਦੁੱਧ ਆ ਉਹ ਵੀ ਚੰਗਾ ਵੀਰ ਨੇ ਦੱਸਤਾ। ਤੇ ਇੱਕ ਵਾਰੀ ਹੋਰ ਥਣਾ ਦਾ ਜਿਹੜਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਲਓ। ਤੇ ਰੇਟ ਦੀ ਗੱਲ ਕਰਦੇ ਆ ਵੀਰ ਦੇ ਨਾਲ।
ਰੇਟ ਵੀਰ ਜੀ ਸੱਠ ਪੈਂਹਠ ਜੋ ਮਰਜ਼ੀ ਕਰੀਏ, ਅਠਵੰਜਾ ਹਜ਼ਾਰ ਦੀ ਦੇਣਾ ਜੀ।
ਅਠਵੰਜਾ ਹਜ਼ਾਰ ਦੀ ਕਰ ਦੋ ਥੋੜਾ ਬਹੁਤਾ ਹੋਰ।
ਹਾਂਜੀ, ਜਿਆਦੀ ਨਹੀਂ ਤੇ ਭਾਈ ਪੰਜਾਹ ਦੋ ਬਵੰਜਾ ਦੀ ਦੋ ਨੰਬਰ 'ਚ ਹੀ ਆ ਜੀ।
ਬਿਲਕੁਲ ਜੀ, ਵਜਨ ਚੰਗਾ।
ਵੀਰ ਜੀ ਦੋ ਸੌ ਰੁਪਿਆ ਛੋੜ ਵਾਲਾ ਕੰਮ ਜੇ, ਪਚਵੰਜਾ ਹਜ਼ਾਰ ਦੀ ਦੇਵਾਂਗੇ।
ਲਓ ਜੀ, ਬਿਲਕੁਲ ਹੀ ਨਿੱਕਾ ਜਿਹਾ ਰੇਟ ਵੀਰ ਨੇ ਕਰਤਾ ਪਚਵੰਜਾ ਹਜ਼ਾਰ, ਤੇ ਵਿੱਚੋਂ ਵੀਰ ਕਹਿੰਦਾ ਕਿ ਜਿਹੜਾ ਦੋ ਸੌ ਰੁਪਿਆ ਛੋਟ ਕਰ ਦਾਂਗੇ, ਬਾਕੀ ਕੋਈ ਵੀਰ ਭਰਾ ਫੋਨ ਲਾਵੇ ਤੇ ਮਾਨਤਾਨ ਵੀਰ ਕਰ ਦੂਗਾ। ਤੇ ਤੀਜੇ ਨੰਬਰ ਤੇ ਕਿੱਦਾਂ ਵੀਰ ਜੀ?
ਵੀਰ ਜੀ ਰਾਤ ਦੀ ਮੈਂ ਸੂਈ, ਕੱਟਾ ਮਗਰ ਜੇ, ਚੋਣ ਚਵਾ ਇੱਕ ਨੰਬਰ ਲੱਗਾ ਜੇ, ਚਵਾਈ ਹੁਣ ਦੋ ਤੋਂ ਢਾਈ ਕਿਲੋ ਬੋਲਾ ਚੋ ਕੇ ਲਿਆਂਦੀ ਜੀ।
ਅੱਛਾ ਜੀ, ਠੀਕ ਹੈ ਵੀਰ ਜੀ। ਸੂਆ ਕਿੰਨਵਾਂ ਸੂਈ ਜੇ?
ਸੂਆ ਵੀਰ ਜੀ ਦੂਜਾ ਜੇ ਝੋਟੀ ਦਾ।
ਲਓ ਜੀ, ਸੂਆ ਦੂਸਰਾ ਆ ਗਿਆ, ਰਾਤ ਦੀ ਸੂਈ ਆ। ਤੇ ਵੀਰ ਕਹਿੰਦਾ ਕਿ ਚਵਾਈ ਕਰਕੇ ਲਿਆਂਦੀ। ਚਵਾ ਕਿੱਦਾਂ ਨਿਕਲਿਆ ਵੀਰ ਜੀ ਇਹਦਾ ਫਿਰ?
ਚਵਾ ਬੜਾ ਚੰਗਾ ਜੇ ਵੀਰ ਜੀ,
ਲਓ ਜੀ, ਵੀਰ ਕਹਿੰਦਾ ਕਿ ਜਿਹੜਾ ਚਵਾ ਚੂਆ ਇੱਕ ਨੰਬਰ ਨਿਕਲਿਆ, ਬਾਕੀ ਸਿੰਗ ਮੂੰਹ ਦੀ ਸੋਹਣੀ ਆ, ਪਿੱਠ ਪੁੜੇ ਦੀ ਸਾਫ ਸੁਥਰੀ ਆ, ਤੇ ਜਿਹੜੇ ਥਾਂ ਤੇ ਬਾ ਕਮਾਲ ਲੱਗਾ, ਬਹੁਤ ਹੀ ਸੋਹਣਾ ਥਣ ਲੱਗਾ ਕਰਮ ਵਾਲੀ ਨੂੰ।
ਵੱਡੀ ਝੋਟੀ ਆ ਵੀਰ ਜੀ, ਕੱਦ ਵੇਲ ਬੜੀ ਆ।
ਚਵਾਈ ਵੀਰ ਜੀ ਪੋਲੀ ਇੱਕ ਨੰਬਰ।
ਬੜਾ ਇੱਕ ਨੰਬਰ ਵੀਰ ਜੀ, ਕੋਈ ਘੱਟ ਵੱਧ ਨਹੀਂ ਹੈ, ਤੂੰ ਛੱਟਾ
ਲਓ ਜੀ, ਵੀਰ ਕਹਿੰਦਾ ਕਿ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਤੇ ਪੋਲਾ ਚਵਾ ਲੱਗਾ।
ਪੋਲਾ ਚਵਾ ਲੱਗਾ ਜੀ।
ਕਰੋ ਜੀ ਚੈੱਕ। ਤੇ ਮਗਰੇ ਤੇ ਕਾਫ ਕੀ ਆ ਗਿਆ ਵੀਰ ਜੀ?
ਕੱਟਾ ਵੀਰ ਜੀ ਮਗਰ ਜੀ।
ਲਓ ਜੀ, ਆ ਜਿਹੜਾ ਮੇਲ ਕਾਫ ਆ, ਕੱਲ ਦੀ ਸੂਈ ਆ।
ਵੇਲ ਵੇਖੋ ਭਾਜੀ ਝੋਟੀ ਦੀ, ਕੱਦ ਵੇਖੋ, ਵਜਨ ਵੇਖੋ ਝੋਟੀ ਦਾ, ਪੂਰੀ ਵੱਡੀ ਝੋਟੀ ਆ।
ਲਓ ਜੀ, ਕੱਦ ਵਜਨ ਜਿਹੜਾ ਫੁੱਲ ਆ ਝੋਟੀ ਦਾ, ਤੇ ਬੇਲ ਬੂਲ ਬਹੁਤ ਚੰਗੀ, ਤੇ ਬਾਕੀ ਜੈਡ ਬਲੈਕ ਸ਼ਾਹੀ ਸ਼ੂਈ ਪੂਰੀ ਆ ਝੋਟੀ ਦੇ ਵਿੱਚ।
ਵੇਲ ਬੜੀ ਸ਼ਾਹੀ ਬੜੀ ਆ ਫਿਰ, ਪਿੱਠ ਪੂਰੇ ਦੀ ਬੜੀ ਝੋਟੀ ਸਾਫ਼ ਆ।
ਲਓ ਜੀ, ਕਰੋ ਫੇਰ ਇੱਕ ਵਾਰੀ ਚੈੱਕ। ਤੇ ਰੇਟ ਵੀਰ ਜੀ ਆਪਾਂ ਇਹਦਾ ਕੀ ਕਰ ਦੇਣਾ?
ਰੇਟ ਵੀਰ ਜੀ ਇੱਕ ਪੰਜ ਦਸ ਜੋ ਮਰਜ਼ੀ ਕਰੀਏ, ਲੱਖ ਦੀ ਦੇ ਦਈਏ ਤੇ ਕਰਨਾ ਮਾਣ ਕਰ ਦੋ ਜਿੰਨੀ ਤੁਹਾਨੂੰ ਚੰਗੀ ਲੱਗਦੀ।
ਲੱਖ ਦੀ? ਨਹੀਂ, ਲੱਖੋਂ ਅੰਦਰ ਕਰ ਦਈਏ। ਨਹੀਂ, ਕਰ ਦੋ ਆਪਣੇ ਹਿਸਾਬ ਨਾਲ, ਇੱਕੋ ਗੱਲ ਕਰ ਦੋ ਵੀ ਇੰਨੇ ਦੀ ਹਾਂ ਨਾ ਹੀ ਆ।
ਅਠਾਨਵੇਂ ਦੀ ਦੇ ਦਈਏ, ਤਿੰਨ ਹੀ ਛੱਡੀਏ, ਪਚਾਨਵੇਂ ਹਜ਼ਾਰ ਦੀ ਹਾਂ ਨਾ ਦੇ।
ਅਠਾਨਵੇਂ ਦੀ। ਲਓ ਜੀ, ਪਚਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਕਿ ਹਾਂ ਨਾ ਜਿਹੜੀ ਆਪਾਂ ਦੇ ਦੇਣੀ।
ਹਾਂਜੀ ਵੀਰ ਜੀ, ਵੱਡੀ ਝੋਟੀ ਆ।
ਤੇ ਦੁੱਧ ਵੀਰ ਕਹਿੰਦਾ ਚੰਗਾ ਭਰੀ ਜਾਊ। ਕਿੰਨਾ ਕੁ ਦੁੱਧ ਭਰੀ ਜਾਊ ਵੀਰ ਜੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਰਮਾਨ ਨਾ ਕੱਢੀ।
ਬਾਰਾਂ ਤੋਂ ਤੇਰਾਂ ਲੀਟਰ ਵੀਰ ਕਹਿੰਦਾ ਕੋਈ ਚੰਗੀ ਸਾਂਭ ਕਰੇ ਦੁੱਧ ਰਮਾਨ ਨਾਲ ਭਰੀ ਜਾਊਗੀ। ਬਾਕੀ ਜਿਹੜਾ ਕੱਦ ਦੇ ਵਜਨ ਫੁੱਲ ਵੱਡਾ ਜੇ, ਤੇ ਥਣਾ ਦਾ ਸਾਈਜ਼ ਗੈਪ ਤੁਸੀਂ ਲਾਗੇ ਤੋਂ ਇੱਕ ਵਾਰੀ ਫੇਰ ਚੈੱਕ ਕਰ ਲਓ। ਤੇ ਹੋਰ ਕੋਈ ਵੀਰ ਜੀ ਬੇਨਤੀ ਕਰਨੀ ਹੋਵੇ?
ਇਹੋ ਬੇਨਤੀ ਵੀਰ ਜੀ, ਭਲਾ ਸੂਈ ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਗੱਭਣ ਆਪਣੀ ਪਾਸ ਕਰੋ, ਤਸੱਲੀ ਕਰੋ।
ਠੀਕ ਜੀ ਵੀਰ ਜੀ। ਲਓ ਜੀ, ਵੀਰ ਹਰਮਨ ਦੇ ਜਿਹੜੇ ਪਸ਼ੂ ਹੁੰਦੇ ਬਿਲਕੁਲ ਸਾਫ ਸੁਥਰੇ ਹੁੰਦੇ ਆ, ਤੇ ਖਾਸ ਕਰਕੇ ਜਿਹੜਾ ਮੈਂ ਆ ਇਹਦੇ ਉੱਤੇ ਫੁੱਲ ਯਕੀਨ ਕਰਦਾ। ਕੋਈ ਵੀਰ ਭਰਾ ਮੈਨੂੰ ਫੋਨ ਲਾ ਲੇ, ਕੋਈ ਵੀਰ ਨੂੰ ਲਾ ਲੇ, ਇਹਦਾ ਪਸ਼ੂ ਮਾੜਾ ਨਹੀਂ ਨਿਕਲੂਗਾ, ਜੋ ਇਹਨੇ ਦੱਸਿਆ ਉਹੀ ਨਿਕਲੂਗਾ। ਤੇ ਵੀਡੀਓ ਪੂਰੀ ਵੇਖਣ ਲਈ ਦਿਲੋਂ ਧੰਨਵਾਦ ਹੈ ਸਾਰੇ ਭਰਾਵਾਂ ਦਾ।